ਕੀ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਹੋ ਸਕਦੀ ਹੈ? ਪ੍ਰਤਾਪ ਸਿੰਘ ਬਾਜਵਾ ਵਿਰੁੱਧ ਕੀ ਐਫ ਆਈ ਆਰ ਦਰਜ ਕੀਤੀ ਹੈ, ਉਹਦੇ ਕਿੰਨੇ ਕੁ ਭਿਆਨਕ ਸਿੱਟੇ ਨਿਕਲ ਸਕਦੇ ਨੇ? ਇਹ ਚਰਚਾ ਅੱਜ ਵੱਡੇ ਪੱਧਰ ਤੇ ਸਿਆਸੀ ਗਲਿਆਰਿਆਂ ਔਰ ਪੰਜਾਬ ਭਰ ਵਿੱਚ ਚੱਲ ਰਹੀ ਹੈ। ਦਰਅਸਲ ਪੰਜਾਬ ਪੁਲਿਸ ਨੇ ਜਿਹੜਾ ਕੇਸ ਦਰਜ ਕੀਤਾ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਵਿਰੁੱਧ, ਉਹ ਬੜਾ ਸੀਰੀਅਸ ਹੈ। ਸਾਈਬਰ ਕ੍ਰਾਈਮ ਥਾਣਾ ਮੋਹਾਲੀ ਵੱਲੋਂ ਦਰਜ ਕੀਤੀ ਜਿਹੜੀ ਐਫ ਆਈ ਆਰ ਹੈ, ਉਹਦੇ ਵਿੱਚ ਇੱਕ ਧਾਰਾ ਆ ਬੀ ਐਨ ਐਸ ਦੀ ਧਾਰਾ ਇੱਕ ਸੌ ਸਤਾਨਵੇਂ ਇੱਕ ਡੀ, ਇਹਦੇ ਤਹਿਤ ਦੋਸ਼ ਇਹ ਲੱਗਦਾ ਹੈ ਅਕਿਊਜ਼ ਤੇ ਵੀ ਦੇਸ਼ ਦੀ ਸੁਰੱਖਿਆ, ਏਕਤਾ, ਅਖੰਡਤਾ ਨੂੰ ਖਤਰੇ 'ਚ ਪਾਉਣ ਵਾਲੀ ਕੋਈ ਵੀ ਗੱਲ ਜਿਹੜੀ ਹੈ, ਅਫਵਾਹ ਆ, ਉਹਨੂੰ ਫੈਲਾਉਣਾ, ਉਹਦਾ ਪ੍ਰਚਾਰ ਕਰਨਾ, ਪਹਿਲਾ ਦੋਸ਼ ਇਹ ਹੈ। ਦੂਸਰਾ ਦੂਸਰਾ ਦੋਸ਼ ਇਹ ਹੈ ਵੀ ਬੀ ਐਨ ਐਸ ਦੀ ਧਾਰਾ ਤਿੰਨ ਸੌ ਤਰਵੰਜਾ ਦੋ ਲਾ ਕੇ ਇਹ ਦੋਸ਼ ਲਾਇਆ ਗਿਆ ਵੀ ਵੱਖ-ਵੱਖ ਵਰਗਾਂ 'ਚ ਭੈ ਪੈਦਾ ਕਰਨ ਲਈ ਜਿਹੜੀ ਅਫਵਾਹ ਫੈਲਾਈ ਜਾਵੇ, ਉਹ ਇਸ ਧਾਰਾ 'ਚ ਆਉਂਦੀ ਹੈ। ਸੋ ਦੋ ਦੋਸ਼ ਲੱਗੇ ਨੇ, ਇੱਕ ਤੇ ਏਕਤਾ ਤੇ ਅਖੰਡਤਾ ਨੂੰ ਖਤਰੇ 'ਚ ਪਾਉਣ ਵਾਲੀ ਗੱਲ, ਅਫਵਾਹ ਫੈਲਾਉਣੀ, ਔਰ ਦੂਸਰਾ ਵੱਖ-ਵੱਖ ਵਰਗਾਂ ਵਿੱਚ ਭੈ ਪੈਦਾ ਕਰਨਾ। ਔਰ ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇਸ ਮਾਮਲੇ ਵਿੱਚ ਕੀ ਪ੍ਰਤਾਪ ਸਿੰਘ ਬਾਜਵਾ ਹੁਣਾਂ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ? ਇਹ ਨਾਨ ਬੇਲੇਬਲ ਅਫੈਂਸ ਨੇ ਔਰ ਇਹਦੀ ਸਜ਼ਾ ਜਿਹੜੀ ਹੈ, ਜੇ ਪ੍ਰੂਵ ਹੋ ਜੇ ਕੋਰਟ 'ਚ, ਪੁਲਿਸ ਪ੍ਰੂਵ ਕਰਦੇ ਵੀ ਇਹ ਜਿਹੜੇ ਦੋਸ਼ ਨੇ ਇਹ ਸਾਬਤ ਹੁੰਦੇ ਨੇ ਅਕਿਊਜ਼ ਤੇ, ਤੇ ਤਿੰਨ ਸਾਲ ਦੀ ਕੈਦ ਹੋ ਸਕਦੀ ਹੈ। ਉਹ ਦੂਰ ਦੀਆਂ ਗੱਲਾਂ ਨੇ। ਦੂਸਰੇ ਪਾਸੇ ਸਿਆਸੀ ਗਲਿਆਰਿਆਂ ਵਿੱਚ ਇਹ ਵੀ ਗੱਲ ਚੱਲਦੀ ਹੈ ਵੀ ਸਿਆਸਤਦਾਨ ਤੇ ਵੱਡੀਆਂ ਵੱਡੀਆਂ ਗੱਲਾਂ ਕਰ ਦਿੰਦੇ ਨੇ, ਉਹ ਇੱਕ ਬਿਆਨ ਹੁੰਦੇ ਨੇ, ਉਹਨੂੰ ਇੰਨਾ ਸੀਰੀਅਸ ਲੈ ਕੇ ਜੇ ਸਰਕਾਰਾਂ ਸੋਚਣ ਫਿਰ ਤੇ ਦਿਨ 'ਚ ਦਰਜਨਾਂ ਜਿਹੜੇ ਪੋਲੀਟੀਕਲ ਲੀਡਰ ਬਿਆਨ ਦਿੰਦੇ ਨੇ ਡੇਲੀ, ਉਹਨਾਂ ਤੇ ਕੇਸ ਦਰਜ ਹੋ ਸਕਦੇ ਔਰ ਉਹ ਥਾਣਿਆਂ, ਕਚਹਿਰੀਆਂ ਤੇ ਜੇਲ੍ਹਾਂ ਜਿਹੜੀਆਂ ਨੇ ਉਹ ਸਾਰੀਆਂ ਸਿਆਸਤਦਾਨਾਂ ਨਾਲ ਭਰ ਸਕਦੀਆਂ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਮੁੱਦੇ ਨੂੰ ਬਹੁਤ ਗੰਭੀਰਤਾ ਨਾਲ ਲਿਆ। ਉਹਨਾਂ ਨੇ ਇਹ ਬਿਆਨ ਆਉਣ ਤੋਂ ਬਾਅਦ ਤੁਰੰਤ ਆਪਣਾ ਬਿਆਨ ਬਕਾਇਦਾ ਵੀਡੀਓ ਰਾਹੀਂ ਜਾਰੀ ਕੀਤਾ ਔਰ ਬਾਰ-ਬਾਰ ਇਹੀ ਗੱਲ ਕਹੀ ਵੀ ਪ੍ਰਤਾਪ ਸਿੰਘ ਬਾਜਵਾ ਇਹਦੀ ਪੁਸ਼ਟੀ ਕਰਨ, ਇਹਦੇ ਸਬੂਤ ਦੇਣ, ਕਿਉਂਕਿ ਬਹੁਤ ਸੀਰੀਅਸ ਹੈ ਜੋ ਉਹਨਾਂ ਨੇ ਕਿਹਾ ਵੀ ਪੰਜਾਹ ਬੰਬ ਆ ਗਏ ਨੇ, ਅਠਾਰਾਂ ਫਟ ਗਏ ਨੇ ਤੇ ਬੱਤੀ ਫਟਣੇ ਨੇ। ਔਰ ਸੀਐਮ ਭਗਵੰਤ ਮਾਨ ਨੇ ਤਾਂ ਇੱਥੋਂ ਤੱਕ ਕਿਹਾ ਵੀ ਇਹਦੀ ਨਿਸ਼ਾਨਦੇਹੀ ਵੀ ਕਰਾਵਾਂਗੇ ਵੀ ਕਿੱਥੇ ਬੰਬ ਪਏ ਨੇ, ਇਹਦਾ ਇਹ ਵੀ ਪਤਾ ਲਾਵਾਂਗੇ ਵੀ ਪ੍ਰਤਾਪ ਬਾਜਵੇ ਨੂੰ ਕਿਸ ਨੇ ਇਹ ਗੱਲ ਦੱਸੀ ਹੈ। ਉਹਨਾਂ ਨੇ ਤਾਂ ਗੁੱਸੇ 'ਚ ਇਹ ਵੀ ਗੱਲ ਕਹੀ ਹੈ ਵੀ ਕੀ ਕਾਂਗਰਸ ਦੇ ਪਾਕਿਸਤਾਨ ਨਾਲ ਸੰਬੰਧ ਹੈ। ਪਰ ਮਾਮਲਾ ਬੜਾ ਥੋੜ੍ਹਾ ਪੇਚੀਦਾ ਬਣ ਗਿਆ, ਜਿਹਨੂੰ ਲੈ ਕੇ ਹੁਣ ਇਸ ਐਫ ਆਈ ਆਰ ਦੇ ਆਧਾਰ ਤੇ ਅਗਲੀ ਕਾਰਵਾਈ ਪੁਲਿਸ ਕੀ ਕਰ ਰਹੀ, ਉਹ ਵੀ ਬੜੀ ਰੋਚਕ ਹੈ। ਜਿਉਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੱਲ੍ਹ ਆਪਣੀ ਵੀਡੀਓ ਰਾਹੀਂ ਇਹ ਗੱਲ ਕਹੀ ਵੀ ਇਸ ਦਾ ਸਖਤ ਨੋਟਿਸ ਲੈਂਦੇ ਨੇ, ਤੇ ਉਹਨਾਂ ਨੇ ਪੁਲਿਸ ਨੂੰ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਵੀ ਇਹਦੇ ਤੇ ਬਣਦਾ ਐਕਸ਼ਨ ਕੀਤਾ ਜਾਵੇ, ਤੇ ਤੁਰੰਤ ਏਆਈਜੀ ਏਆਈਜੀ ਰਵਜੋਤ ਕੌਰ ਗਰੇਵਾਲ ਜਿਹੜੇ ਨੇ ਉਹ ਪ੍ਰਤਾਪ ਸਿੰਘ ਬਾਜਵਾ ਦੀ ਕੋਠੀ ਪਹੁੰਚੇ ਔਰ ਬਰੀਫ ਜਿਹੀ ਪੁੱਛ ਪੜਤਾਲ ਵੀ ਕੀਤੀ। ਪਰ ਇਹ ਕਿਹਾ ਗਿਆ ਪੁਲਿਸ ਵੱਲੋਂ, ਪੁਲਿਸ ਅਧਿਕਾਰੀਆਂ ਵੱਲੋਂ ਵੀ ਬਾਜਵਾ ਸਾਹਿਬ ਨੇ ਬਹੁਤਾ ਰਿਸਪੌਂਸ, ਹੁੰਗਾਰਾ ਨਹੀਂ ਦਿੱਤਾ, ਉਹਨਾਂ ਨੂੰ ਸਹਿਯੋਗ ਨਹੀਂ ਦਿੱਤਾ। ਉਹ ਲੱਗਦੇ ਹੱਥ ਹੀ ਪ੍ਰਤਾਪ ਬਾਜਵਾ ਹੁਣਾਂ ਨੂੰ ਤਲਬ ਕਰ ਲਿਆ ਸੀ ਅੱਜ ਦੁਪਹਿਰ ਬਾਰਾਂ ਵਜੇ, ਔਰ ਨਾਲ ਦੀ ਨਾਲ ਇਹ ਗੱਲ ਸਾਫ਼ ਹੋ ਗਈ ਵੀ ਐਫ ਆਈ ਆਰ ਵੀ ਦਰਜ ਕਰ ਲਈ ਹੈ। ਪਰ ਪ੍ਰਤਾਪ ਬਾਜਵਾ ਤੇ ਅੱਜ ਪੇਸ਼ ਨਹੀਂ ਹੋਏ, ਪਰ ਉਹਨਾਂ ਦੇ ਵਕੀਲ ਪੇਸ਼ ਹੋਏ, ਜਿਨ੍ਹਾਂ ਨੇ ਕੱਲ੍ਹ ਭਾਵ ਪੰਦਰਾਂ ਅਪ੍ਰੈਲ ਨੂੰ ਦੁਪਹਿਰ ਬਾਅਦ ਦੋ ਵਜੇ ਦਾ ਸਮਾਂ ਮੰਗਿਆ ਵੀ ਦੋ ਵਜੇ ਪ੍ਰਤਾਪ ਸਿੰਘ ਬਾਜਵਾ ਸਾਈਬਰ ਕ੍ਰਾਈਮ ਥਾਣਾ ਮੋਹਾਲੀ 'ਚ ਪੇਸ਼ ਹੋ ਕੇ ਪੁੱਛ ਪੜਤਾਲ ਲਈ ਸ਼ਾਮਲ ਹੋਣਗੇ। ਬਹੁਤ ਵੱਡੀ ਗੱਲ ਹੈ। ਔਰ ਹੁਣ ਜੇ ਪ੍ਰਤਾਪ ਸਿੰਘ ਬਾਜਵਾ ਕੱਲ੍ਹ ਪੁੱਛ ਪੜਤਾਲ 'ਚ ਸ਼ਾਮਲ ਹੁੰਦੇ ਨੇ, ਕੀ ਪੁਲਿਸ ਉਹਨਾਂ ਦੀ ਗ੍ਰਿਫਤਾਰੀ ਕਰ ਸਕਦੀ? ਜਿਵੇਂ ਪ੍ਰਤਾਪ ਸਿੰਘ ਬਾਜਵਾ ਇਹ ਗੱਲ ਕਹਿੰਦੇ ਨੇ ਵੀ ਉਹ ਆਪਣੇ ਸੋਰਸ ਦਾ ਨਾਂ ਪਤਾ ਜਾਂ ਉਹਨੂੰ ਡਿਸਕਲੋਜ਼ ਨਹੀਂ ਕਰਨਗੇ, ਜੇ ਕੱਲ੍ਹ ਵੀ ਇਹ ਸਟੈਂਡ ਲੈਂਦੇ ਨੇ ਤੇ ਪੁਲਿਸ ਦਾ ਕੀ ਸਟੈਂਡ ਹੋਊਗਾ, ਇਹ ਬਹੁਤ ਵੱਡਾ ਸਵਾਲ ਹੈ। ਇੱਕ ਇਹ ਵੀ ਬਹੁਤ ਚਰਚਾ ਚੱਲ ਰਹੀ ਹੈ ਵੀ ਪ੍ਰਤਾਪ ਸਿੰਘ ਬਾਜਵਾ ਬੜੇ ਘਾਘ ਸਿਆਸਤਦਾਨ ਨੇ ਔਰ ਪੰਜਾਬ ਅਸੈਂਬਲੀ, ਪਾਰਲੀਮੈਂਟ, ਲੋਕ ਸਭਾ, ਰਾਜ ਸਭਾ ਔਰ ਇਹ ਤੋਂ ਇਲਾਵਾ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ, ਪੰਜਾਬ ਦੇ ਮੰਤਰੀ ਵੀ ਰਹੇ ਨੇ। ਪਰ ਇਹ ਚਰਚਾ ਬਹੁਤ ਚੱਲ ਰਹੀ ਹੈ ਵੀ ਕਿਤੇ ਪ੍ਰਤਾਪ ਸਿੰਘ ਬਾਜਵਾ ਇਹ ਬੋਲ ਬੋਲ ਕੇ ਖੁਦ ਹੀ ਸਰਕਾਰ ਜਾਂ ਸਿੱਧੇ ਰੂਪ 'ਚ ਕਹਿ ਲਈਏ ਭਗਵੰਤ ਸਿੰਘ ਮਾਨ ਦੇ ਜਾਲ ਵਿੱਚ ਤੇ ਨਹੀਂ ਫਸ ਗਏ। ਦਰਅਸਲ ਸਿਆਸਤਦਾਨ ਕਈ ਵਾਰੀ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦੇ ਨੇ, ਪਰ ਕੁਝ ਗੱਲਾਂ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਵੀ ਚਾਹੀਦਾ। ਜਦੋਂ ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਕਹਿਤੀ ਵੀ ਮੇਰੇ ਕੋਲ ਪੱਕੇ ਸਬੂਤ ਨੇ, ਸੂਚਨਾ ਹੈ ਵੀ ਪੰਜਾਹ ਬੰਬ ਪੰਜਾਬ 'ਚ ਆਏ ਤੇ ਉਹਨਾਂ 'ਚੋਂ ਅਠਾਰਾਂ ਫਟ ਗਏ ਤੇ ਜਿਹੜੇ ਬੱਤੀ ਹਾਲੇ ਜਿਹੜੇ ਪਏ ਨੇ, ਤੇ ਉਹਦੇ ਨਾਲ ਵੱਡਾ ਜਿਹੜਾ ਭੁਚਾਲ ਜਿਹਾ ਆ ਗਿਆ। ਆਮ ਸਿਆਸੀ ਲੀਡਰ ਇਹ ਕਹਿੰਦੇ ਨੇ ਵੀ ਪੰਜਾਬ 'ਚ ਤੇ ਜੰਗਲ ਰਾਜ ਹੈ, ਪੁਲਿਸ ਕੱਖ ਨਹੀਂ ਕਰਦੀ। ਜੰਗਲ ਰਾਜ ਕਹਿਣਾ ਵੀ ਬਹੁਤ ਵੱਡੀ ਗੱਲ ਹੈ, ਬੰਬਾਂ ਤੋਂ ਵੱਡੀ ਗੱਲ ਹੈ, ਪਰ ਉਹ ਚੱਲ ਜਾਂਦੀ ਹੈ। ਪਰ ਜਦੋਂ ਤੁਸੀਂ ਬਕਾਇਦਾ ਗਿਣਤੀ ਦੱਸੋ ਵੀ ਇੰਨੇ ਬੰਬ ਆਏ ਨੇ, ਇੰਨੇ ਫਟੇ ਨੇ, ਇੰਨੇ ਪਏ ਨੇ, ਤੇ ਉਹ ਮਾਮਲਾ ਗੰਭੀਰ ਬਣ ਜਾਂਦਾ ਹੈ। ਔਰ ਇਹ ਵੀ ਚਰਚਾ ਹੈ ਵੀ ਪ੍ਰਤਾਪ ਸਿੰਘ ਬਾਜਵਾ ਪਹਿਲੋਂ ਵੀ ਕੁਝ ਮੁੱਦਿਆਂ ਤੇ ਜਿਹੜੇ ਨੇ ਉਹ ਕੜਿੱਕੀ 'ਚ ਆ ਚੁੱਕੇ ਨੇ। ਜਿਵੇਂ ਇਹ ਗੱਲ ਕਹੀ ਜਾਂਦੀ ਵੀ ਸੰਤ ਸੀਚੇਵਾਲ ਬਾਰੇ ਜਦੋਂ ਵਿਧਾਨ ਸਭਾ 'ਚ ਪ੍ਰਤਾਪ ਸਿੰਘ ਬਾਜਵਾ ਬੋਲੇ, ਇੱਥੋਂ ਤੋਂ ਕਹਿਤਾ ਵੀ ਉਹ ਤੇ ਠੇਕੇਦਾਰ ਨੇ, ਤੇ ਇਹ ਕਿਹਾ ਜਾਂਦਾ ਵੀ ਉਦੋਂ ਵੀ ਸਿਆਸੀ ਤੌਰ ਤੇ ਉਹਨਾਂ ਨੂੰ ਡਿਫੈਂਸ ਤੇ ਆਉਣਾ ਪਿਆ ਸੀ, ਕਿਉਂਕਿ ਉਹ ਗੱਲ ਉਹਨਾਂ ਦੇ ਉਲਟ ਗਈ ਸੀ। ਇੱਕ ਹੋਰ ਬੜੀ ਚਰਚਾ ਵੀ ਜਦੋਂ ਪ੍ਰਤਾਪ ਸਿੰਘ ਬਾਜਵਾ ਨੇ ਪਿਛਲੇ ਦਿਨੀ ਇਹ ਗੱਲ ਕਹੀ ਸੀ ਵੀ ਬੱਤੀ ਆਮ ਆਦਮੀ ਪਾਰਟੀ ਦੇ ਵਿਧਾਇਕ ਉਹਨਾਂ ਦੇ ਸੰਪਰਕ 'ਚ ਹੈ, ਤੇ ਉਦੋਂ ਵੀ ਇਹ ਗੱਲ ਕਹੀ ਗਈ ਸੀ ਵੀ ਬਾਜਵਾ ਸਾਹਿਬ ਬਹੁਤ ਵੱਡੀਆਂ ਗੱਲਾਂ ਬਿਨਾਂ ਆਧਾਰ ਤੋਂ ਕਰ ਦਿੰਦੇ ਨੇ। ਕਈ ਸੀਨੀਅਰ ਕਾਂਗਰਸੀਆਂ ਨੇ ਵੀ ਇਦਾਂ ਦੀ ਗੱਲ ਜਿਹੜੀ ਪਬਲਿਕਲੀ ਗੱਲ ਕਹੀ ਸੀ। ਇੱਕ ਹੋਰ ਪੁਰਾਣੀ ਗੱਲ ਯਾਦ ਕਰਾਉਂਦੇ ਨੇ ਸਿਆਸੀ ਲੀਡਰ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਹਾਈ ਕਮਾਂਡ ਲਾਉਣ ਦੀ ਤਿਆਰੀ ਕਰੀ ਬੈਠੀ ਸੀ ਮੁੱਖ ਮੰਤਰੀ ਦੀ ਕੁਰਸੀ ਤੋਂ, ਤੇ ਉਦੋਂ ਐਨ ਅਖੀਰਲੇ ਸਮੇਂ ਪ੍ਰਤਾਪ ਸਿੰਘ ਬਾਜਵਾ, ਜਿਹੜੇ ਸਿਆਸੀ ਤੌਰ ਤੇ ਵੱਡੇ ਦੁਸ਼ਮਣ ਸੀ ਕੈਪਟਨ ਅਮਰਿੰਦਰ ਸਿੰਘ ਦੇ, ਉਹ ਉਹਨਾਂ ਨੂੰ ਮਿਲਣ ਚੱਲ ਗਏ ਸੀ, ਭਾਵ ਉਹਨਾਂ ਨੂੰ ਸਪੋਰਟ ਕਰਨ ਚੱਲ ਗਏ ਸੀ, ਤੇ ਉਦੋਂ ਵੀ ਕਿਤੇ ਨਾ ਕਿਤੇ ਸਿਆਸੀ ਸੱਟ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਲੱਗੀ ਸੀ। ਔਰ ਉਸੇ ਤਰ੍ਹਾਂ ਇਹ ਕਿਹਾ ਜਾ ਰਿਹਾ ਵੀ ਇਹ ਬੰਬਾਂ ਵਾਲੇ ਬੋਲ ਬੋਲ ਕੇ ਬਾਜਵਾ ਸਾਹਿਬ ਕਿਸੇ ਨਾ ਕਿਸੇ ਰੂਪ ਵਿੱਚ ਖੁਦ ਹੀ ਭਗਵੰਤ ਮਾਨ ਦੇ ਜਾਲ 'ਚ ਫਸ ਗਏ ਨੇ, ਕਿਉਂਕਿ ਭਗਵੰਤ ਮਾਨ ਤੇ ਪ੍ਰਤਾਪ ਸਿੰਘ ਬਾਜਵਾ ਵਿਚਕਾਰ ਅਕਸਰ ਡੇਲੀ ਸਿਆਸੀ ਸ਼ਬਦੀ ਜੰਗ ਜਿਹੜੀ ਹੈ ਉਹ ਚੱਲਦੀ ਹੈ। ਪਰ ਇਹ ਜਿਹੜੇ ਸ਼ਬਦ ਬਾਜਵਾ ਸਾਹਿਬ ਨੇ ਬੋਲੇ, ਕਿਤੇ ਲੱਗਦਾ ਵੀ ਉਹ ਬੋਲ ਜਿਹੜੇ ਸੀ ਉਹ ਸਰਕਾਰ ਨੂੰ ਕਿਤੇ ਰਾਸ ਆ ਗਏ ਤੇ ਬਾਜਵਾ ਸਾਹਿਬ ਨੂੰ ਕਿਤੇ ਭਾਰੇ ਪੈ ਗਏ। ਹੁਣ ਗੱਲ ਕਰੀਏ ਵੀ ਕਾਂਗਰਸ ਕੀ ਕਰ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਬਹੁਤ ਵੱਡੇ ਲੀਡਰ ਨੇ ਕਾਂਗਰਸ ਦੇ, ਕਿਹਾ ਜਾਂਦਾ ਵੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਉਹ ਮੁੱਖ ਮੰਤਰੀ ਦੇ ਚਿਹਰੇ ਵੀ ਨੇ, ਔਰ ਇੰਨੇ ਵੱਡੇ ਲੀਡਰ ਤੇ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਕਾਂਗਰਸ ਦਾ ਕੀ ਰਿਐਕਸ਼ਨ ਹੈ? ਉਹਦੇ ਵਿੱਚ ਇੱਕ ਗੱਲ ਤਾਂ ਬੜਾ ਸਾਫ਼ ਹੈ ਵੀ ਕਈ ਸੀਨੀਅਰ ਲੀਡਰਾਂ ਦੇ ਨਾਂ ਤੇ ਆਧਾਰ ਤੇ ਇਹ ਬਿਆਨ ਵੀ ਇੱਕ ਕੁਝ ਅਖਬਾਰਾਂ 'ਚ ਲੱਗਾ ਵੀ ਉਹਨਾਂ ਨੇ ਇਹਦੀ ਨਿਖੇਧੀ ਕੀਤੀ ਹੈ, ਪਰ ਜਿਹੜੇ ਢੰਗ ਨਾਲ ਵਿਰੋਧ ਹੋਣਾ ਚਾਹੀਦਾ ਸੀ ਬਹੁਤਾ ਨਜ਼ਰ ਨਹੀਂ ਆਇਆ, ਕਿਉਂਕਿ ਆਮ ਲੀਡਰਾਂ ਨੂੰ ਅੱਜ ਕੱਲ੍ਹ ਸੁਭਾਅ ਹੈ, ਇੱਕ ਪ੍ਰਥਾ ਹੈ ਵੀ ਉਹ ਆਪਣੀ ਵੀਡੀਓ ਜਾਰੀ ਕਰਕੇ ਤੇ ਨਿਖੇਧੀ ਕਰਦੇ ਨੇ ਜਾਂ ਕਿਸੇ ਵੀ ਮੁੱਦੇ ਤੇ ਬੋਲਦੇ ਨੇ, ਪਰ ਵੀਡੀਓ ਬਹੁਤ ਘੱਟ ਨਜ਼ਰ ਆਈ ਹੈ। ਇੱਕ ਬਿਆਨ ਜਿਹਾ ਜ਼ਰੂਰ ਇੱਕ ਅੱਧੀ ਅਖਬਾਰ 'ਚ ਲੱਗਾ, ਪਰ ਇੱਕ ਵੱਡਾ ਐਕਸ਼ਨ ਕਾਂਗਰਸ ਨੇ ਐਲਾਨ ਦਿੱਤਾ ਹੈ। ਕੱਲ੍ਹ ਪੰਦਰਾਂ ਅਪ੍ਰੈਲ ਨੂੰ ਪੰਜਾਬ ਕਾਂਗਰਸ ਭਵਨ ਸੈਕਟਰ ਪੰਦਰਾਂ ਵਿੱਚ ਪ੍ਰੋਟੈਸਟ ਕਰਨ ਦਾ ਜਿਹੜਾ ਐਲਾਨ ਕਰ ਦਿੱਤਾ ਹੈ ਵੀ ਜਿਹੜਾ ਸਰਕਾਰ ਨੇ ਐਫ ਆਈ ਆਰ ਦਰਜ ਕੀਤੀ ਪ੍ਰਤਾਪ ਸਿੰਘ ਬਾਜਵਾ ਦੇ ਵਿਰੁੱਧ, ਉਹਦੇ ਵਿਰੁੱਧ ਕਾਂਗਰਸ ਪ੍ਰੋਟੈਸਟ ਕਰੇਗੀ। ਔਰ ਇਸ ਮੌਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਗਰਜੇ ਵੀ ਨੇ ਬਾਜਵਾ ਸਾਹਿਬ ਨੂੰ ਬਚਾਉਣ ਲਈ ਔਰ ਸਰਕਾਰ ਦੇ ਵਿਰੁੱਧ। ਇੱਕ ਤੇ ਉਹਨਾਂ ਨੇ ਇਹ ਨੁਕਤਾ ਲਿਆ ਵੀ ਇੱਕ ਅਖਬਾਰ ਨੇ ਵੀ ਇਹ ਖਬਰ ਲਾਈ ਹੈ ਵੀ ਪੰਜਾਬ 'ਚ ਪਿਛਲੇ ਸਮੇਂ ਪਚਵੰਜਾ ਗ੍ਰਨੇਡ ਆਏ ਸੀ ਤੇ ਉਹਨਾਂ ਵਿੱਚੋਂ ਨੌ ਹਾਲੇ ਪੁਲਿਸ ਨੂੰ ਜਾਂ ਇੰਟੈਲੀਜੈਂਸ ਨੂੰ ਲੱਭ ਨਹੀਂ ਰਹੇ। ਤੇ ਰਾਜਾ ਵੜਿੰਗ ਨੇ ਸਵਾਲ ਖੜ੍ਹਾ ਕੀਤਾ ਵੀ ਕੀ ਹੁਣ ਸਰਕਾਰ ਇਸ ਅਖਬਾਰ ਦੇ ਵਿਰੁੱਧ ਵੀ ਪਰਚਾ ਦਰਜ ਕਰੇਗੀ? ਔਰ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਇੱਕ ਵਾਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਨੇ ਪਬਲਿਕਲੀ ਇਹ ਗੱਲ ਕਹੀ ਸੀ ਵੀ ਉਹਨਾਂ ਨੇ ਗੋਲਡੀ ਨੂੰ ਫੜ ਲਿਆ ਪੁਲਿਸ ਨੇ, ਪਰ ਉਹ ਤੇ ਫੜਿਆ ਨਹੀਂ ਗਿਆ। ਇਹ ਵੀ ਇੱਕ ਗਲਤ ਅਫਵਾਹ ਨਹੀਂ ਸੀ ਫੈਲਾਈ ਗਈ ਸੀਐਮ ਵੱਲੋਂ ਜਾਂ ਸਰਕਾਰ ਵੱਲੋਂ? ਇੱਦਾਂ ਦੇ ਸਵਾਲ ਚੁੱਕਦਿਆਂ ਰਾਜਾ ਵੜਿੰਗ ਨੇ ਇਹ ਗੱਲ ਕਹੀ ਹੈ ਵੀ ਕਾਂਗਰਸ ਇਹਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਕਰੇਗੀ। ਹੁਣ ਕਾਂਗਰਸ ਵਿਰੋਧ ਤੇ ਆ ਗਈ, ਸਰਕਾਰ ਨੇ ਐਫ ਆਈ ਆਰ ਦਰਜ ਕਰਕੇ ਪ੍ਰਤਾਪ ਸਿੰਘ ਬਾਜਵਾ ਨੂੰ ਤਲਬ ਕਰ ਲਿਆ। ਉਹ ਲੱਗਦਾ ਇਹ ਹੈ ਵੀ ਆਉਣ ਵਾਲੇ ਦਿਨਾਂ 'ਚ ਇਹ ਖਬਰ ਜਿਹੜੀ ਹੈ ਇਹ ਪੰਜਾਬ ਦੇ ਗਲਿਆਰਿਆਂ ਵਿੱਚ ਹੋਰ ਜ਼ਿਆਦਾ ਜਿਹੜੀ ਹੈ ਗਰਮ ਹੋ ਸਕਦੀ ਹੈ।